ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਕੱਲ 12 ਅਪ੍ਰੈਲ ਹੈ, ਅਕਾਲੀ ਦਲ ਨੂੰ ਨਵਾਂ ਪ੍ਰਧਾਨ ਜਿਹੜਾ ਉਹ ਮਿਲ ਜਾਣਾ। ਸੰਭਾਵਨਾ ਇਹ ਨੇ ਕਿ ਸੁਖਬੀਰ ਬਾਦਲ ਜਾਂ ਬੀਬੀ ਹਰਸਿਮਰਤ ਬਾਦਲ, ਇਹਨਾਂ ਦੋਵਾਂ ਚੋਂ ਕਿਸੇ ਨੂੰ ਪ੍ਰਧਾਨ ਚੁਣਿਆ ਜਾ ਸਕਦਾ। ਬਿਹਤਰ ਤੁਸੀਂ ਜਾਣਦੇ ਹੋ, ਸਿਆਸੀ ਮੁਲਾਂਕਣਕਾਰ ਤੁਸੀਂ ਹੋ, ਵੱਧ ਸਮਾਂ ਤੁਸੀਂ ਜਰਨਲਿਜ਼ਮ ਦੇ ਵਿੱਚ ਤੁਹਾਨੂੰ ਹੋ ਗਿਆ, ਤੁਸੀਂ ਬਿਹਤਰ ਜਾਣਦੇ ਹੋ ਵੀ ਅਕਾਲੀ ਦਲ ਕੱਲ 12 ਤਰੀਕ ਵਾਲੇ ਦਿਨ ਕਿਹੜਾ ਦਾਅ ਖੇਡਦਾ। ਸੁਖਬੀਰ ਬਾਦਲ ਹੁਣਾਂ ਨੂੰ ਇਹ ਪ੍ਰਧਾਨਗੀ ਸੌਂਪੀ ਜਾਂਦੀ ਹੈ ਜਾਂ ਉਹਨਾਂ ਦੇ ਧਰਮ ਪਤਨੀ ਨੂੰ ਸੌਂਪੀ ਜਾਂਦੀ ਹੈ, ਤੇ ਜਾਂ ਫਿਰ ਜਿਸ ਕਦਰ ਚਰਚਾਵਾਂ ਨੇ ਜਾਂ ਫਿਰ ਉਹਨਾਂ ਦੇ ਕੋਈ ਸਿਪਾਹ ਸਲਾਰ ਜਿਹੜੇ ਆ ਉਹਨਾਂ ਨੂੰ ਇਹ ਅਹੁਦਾ ਜਿਹੜਾ ਦੇ ਦਿੱਤਾ ਜਾਏਗਾ, ਜਿੱਦਾਂ ਭੂੰਦੜ ਸਾਹਿਬ ਨੂੰ ਦਿੱਤਾ ਗਿਆ, ਤਾਂ ਜੋ ਸੁਖਬੀਰ ਬਾਦਲ ਚਰਚਾ ਦਾ ਵਿਸ਼ਾ ਨਾ ਬਣਨ, ਪਰ ਇਹੋ ਜਿਹੇ ਸ਼ਖਸ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ ਜਿਹੜਾ ਉਹਨਾਂ ਦੇ ਆਖੇ ਲੱਗਦਾ ਰਹੇ, ਜਿਹਨੂੰ ਅੰਗਰੇਜ਼ੀ ਦੇ ਵਿੱਚ ਯੈਸ ਮੈਨ ਕਿਹਾ ਜਾਂਦਾ। ਇਹਦੇ ਨਾਲ ਹੀ ਪੱਟੀ ਸਾਹਿਬ, 15 ਅਪ੍ਰੈਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਣੀ ਹੈ। ਚਰਚਾਵਾਂ ਨੇ ਕਿ ਅਕਾਲ ਤਖਤ ਸਾਹਿਬ ਨੂੰ ਪ੍ਰੋਪਰ ਜਥੇਦਾਰ ਸਾਹਿਬਾਨ ਜਿਹੜੇ ਆ ਉਹ ਮਿਲ ਜਾਣਗੇ। ਕਿਹੜੇ ਨਾਂ ਦੇ ਉੱਤੇ ਚਰਚਾ ਹੋ ਰਹੀ ਹੈ, ਕਿਹਨਾਂ ਨੇ ਹਾਮੀ ਭਰ ਦਿੱਤੀ ਹੈ ਵੀ ਚਲੋ ਮੈਂ ਇਹ ਅਹੁਦਾ ਜਾਂ ਇਹ ਸੇਵਾ ਨਿਭਾਉਣ ਵਾਸਤੇ ਤਿਆਰ ਹਾਂ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਤੁਹਾਤੋਂ ਜਾਣਦੇ ਹਾਂ। ਪਰ ਇਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਅਮਿਤ ਸ਼ਾਹ ਦੇ ਉਸ ਬਿਆਨ ਦੀ, ਜਿਹੜਾ ਉਹ ਇੱਕ ਨਿੱਜੀ ਚੈਨਲ ਦੇ ਉੱਤੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਪੰਜਾਬ ਬਾਰੇ, ਤਾਂ ਉਹ ਕਹਿੰਦੇ ਆ ਵੀ ਪੰਜਾਬੀ ਜਿਹੜੇ ਆ, ਕਹਿੰਦੇ ਇਹਨਾਂ ਦਾ ਕੁਝ ਨਹੀਂ ਪਤਾ ਲੱਗਦਾ। ਉਹ ਮਜ਼ਾਹੀਆ ਅੰਦਾਜ਼ ਦੇ ਵਿੱਚ ਕਹਿ ਦਿੰਦੇ, ਕਹਿੰਦੇ ਇਹਨਾਂ ਦੇ ਦਿਲ ਦੀ ਤਾਂ ਜਿਹੜਾ ਰੱਬ ਆ ਉਹ ਵੀ ਨਹੀਂ ਜਾਣ ਸਕਦਾ ਇਹ ਕੀ ਸੋਚਦੇ ਆ, ਪਰ ਕਹਿੰਦੇ ਜੋ ਕੁਝ ਹੋਊਗਾ 27 ਦੇ ਵਿੱਚ ਵਧੀਆ ਹੋਊਗਾ। ਪਰ ਨਾਲ ਹੀ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਜਾਰੀ ਕਰ ਦਿੰਦੀ ਆ, ਕਹਿੰਦੇ ਵੀ ਤੁਸੀਂ ਇਦਾਂ ਕਰੋ, 50 ਮਹੀਨਿਆਂ ਦਾ ਸਾਡਾ ਜਿਹੜਾ ਨੁਕਸਾਨ ਤੁਸੀਂ ਕੀਤਾ ਨਾ ਧਰਨੇ ਲਾ ਕੇ ਕਿਸਾਨਾਂ ਨੇ, ਪੰਜਾਬ ਦਿਆਂ ਨੇ, ਜਦਕਿ ਧਰਨੇ ਪੰਜਾਬ ਦੇ ਕਿਸਾਨ ਇਕੱਲਿਆਂ ਨੇ ਨਹੀਂ ਲਗਾਏ, ਹਰਿਆਣਾ ਦੇ ਵੀ ਨਾਲ ਸੀ, ਯੂਪੀ ਦੇ ਵੀ ਨਾਲ ਸੀ, ਮਹਾਰਾਸ਼ਟਰ, ਕੇਰਲਾ ਪੂਰੇ ਸੀਗੇ। ਪਰ ਉਹਨਾਂ ਨੇ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਕੱਢੀ ਆ ਵੀ ਤੁਸੀਂ 1639 ਕਰੋੜ ਰੁਪਈਆ ਜਿਹੜਾ ਨਾ ਇਹ ਨੁਕਸਾਨ ਕੀਤਾ, ਇਹ ਜਮ੍ਹਾਂ ਕਰਾ ਦਿਓ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ 12 ਅਪ੍ਰੈਲ ਤੇ ਫਿਰ 15 ਅਪ੍ਰੈਲ। ਪੱਟੀ ਸਾਹਿਬ,
ਪਹਿਲੀ ਗੱਲ ਤੇ ਇਹ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੀ ਆ ਇਹ ਮੇਰੇ ਖਿਆਲ ਚੌਥੀ ਵਾਰੀ ਪ੍ਰਧਾਨ ਬਣਨਗੇ। ਪਹਿਲੀ ਵਾਰੀ ਪ੍ਰਧਾਨ ਇਹ 2008 'ਚ ਬਣੇ ਸੀਗੇ ਤੇ ਮੁੜ ਕੇ ਫਿਰ 5 ਸਾਲ 13 ਤੇ ਫਿਰ 18 ਤੇ ਫਿਰ ਜਿਹੜੀ ਆ ਹੁਣ ਬਣ ਰਹੇ ਨੇ 23 'ਚ ਬਣਨਾ ਸੀ, 23 'ਚ ਫਿਰ ਤੁਹਾਨੂੰ ਪਤਾ ਉਹ ਇਲੈਕਸ਼ਨ ਉਲੈਕਸ਼ਨ ਕਰਕੇ ਕੰਮ ਅੱਗੇ ਪੈ ਗਿਆ।
ਤੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਪ੍ਰਧਾਨ ਬਣਨਾ ਉਹ ਲਗਭਗ ਤੈਅ ਹੈ। ਜੇ ਕਿਸੇ ਆਪਣੇ ਸਿਪਾਹ ਸਲਾਰ ਨੂੰ ਬਣਾਉਣਾ ਹੁੰਦਾ ਤੇ ਇਹਨਾਂ ਨੂੰ ਸਿੱਧੀ ਅਕਾਲ ਤਖਤ ਨਾਲ ਫਿਰ ਚੁਣੌਤੀ ਲੈਣ ਦੀ ਕੋਈ ਜ਼ਰੂਰਤ ਨਹੀਂ ਸੀ। ਟੱਕਰ ਤਾਂ ਅਕਾਲ ਤਖਤ ਨਾਲ ਲਈ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਿਵੇਂ ਬਣਾਉਣਾ ਸੀ। ਜੇ ਸੁਖਬੀਰ ਸਿੰਘ ਬਾਦਲ ਨੇ ਨਾ ਬਣਨਾ ਹੁੰਦਾ ਤੇ ਫਿਰ ਕੋਈ ਇਤਰਾਜ਼ ਨਹੀਂ ਸੀ, ਫਿਰ 7 ਮੈਂਬਰੀ ਕਮੇਟੀ ਭਰਤੀ ਕਰ ਲੈਂਦੀ, ਜਿਹੜਾ ਮਰਜ਼ੀ ਬਣ ਜਾਂਦਾ। ਤੇ ਮੈਂ ਇਹ ਸੋਚਦਾ ਵੀ ਇਹਨਾਂ ਦੀ ਇੱਕ ਬਲੰਡਰ ਗਲਤੀ ਆ। ਸੁਖਬੀਰ ਸਿੰਘ ਬਾਦਲ ਜਦੋਂ 2 ਦਸੰਬਰ ਨੂੰ ਅਕਾਲ ਤਖਤ ਤੇ ਪੇਸ਼ ਹੋ ਕੇ ਬਕਾਇਦਾ ਤੌਰ ਤੇ ਤਨਖਾਹ ਲਗਾਉਂਦੇ ਆ ਤੇ ਮੁੜ ਕੇ ਤਨਖਾਹ ਭੁਗਤਦੇ ਆ ਤੇ ਲੋਕਾਂ ਦੀ ਸਿੰਪਥੀ ਨਾਲ ਹੋ ਗਈ ਸੀਗੀ। ਜਦੋਂ ਇਹਨਾਂ ਤੇ ਹਮਲਾ ਹੁੰਦਾ ਫਿਰ ਸਿੰਪਥੀ ਵੱਧ ਗਈ ਸੀਗੀ। ਲੇਕਿਨ ਜਦੋਂ ਇਹਨਾਂ ਆਪਣੀ ਤਨਖਾਹ 13 ਦਿਨ ਭੁਗਤ ਕੇ ਸਭ ਕੁਝ ਕਰ ਗਏ ਤੇ ਜਿਹੜੀ 14 ਜਨਵਰੀ ਦੀ ਮਾਘੀ ਦੀ ਰੈਲੀ ਕਰਨੀ ਸੀ ਤੇ ਉਦੋਂ ਪਹਿਲਾਂ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਹਿ ਦਿੱਤਾ ਸੀ ਮੈਂ ਤੇ ਕੋਈ ਗੁਨਾਹ ਕੀਤਾ ਹੀ ਨਹੀਂ ਜੀ, ਮੈਂ ਤੇ ਵੈਸੇ ਮੰਨ ਲਿਆ ਸੀ ਵਿਵਾਦ ਖਤਮ ਕਰਨ ਵਾਸਤੇ ਉੱਥੇ। ਜਦੋਂ ਉਹ ਬਿਆਨ ਜਨਤਕ ਹੋਇਆ ਸੀ ਉਦੋਂ ਥੋੜੀ ਜਿਹੀ ਫਿਰ ਗੜਬੜ ਵੀ ਹੋਈ ਸੀਗੀ। ਫਿਰ ਜਦੋਂ ਉਹਨਾਂ ਭਰਤੀ ਦੀ ਅਨਾਉਂਸ ਕਰਤੀ ਆਪਣੇ ਲੈਵਲ ਤੇ, ਜਿਹੜੀ ਇਹ 7 ਮੈਂਬਰੀ ਕਮੇਟੀ ਸੀ ਦਰਕਿਨਾਰ ਕਰਤਾ, ਜਿਹੜੀ ਹਮਦਰਦੀ ਮਿਲੀ ਸੀ ਉਹ ਵੀ ਜਾਂਦੀ ਰਹੀ। ਮੈਂ ਫਿਰ ਕਹਿ ਦਿਆਂ ਵੀ ਅਕਾਲ ਤਖਤ ਤੇ ਦਰਬਾਰ ਸਾਹਿਬ ਤੇ ਸੰਗਤ ਤੇ ਪੰਗਤ ਤੇ ਪੰਜ ਪ੍ਰਧਾਨੀ ਵਰਗੀਆਂ ਜਿਹੜੀਆਂ ਸੰਸਥਾਵਾਂ ਨੇ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ ਨੇ। ਜਿਹੜੀਆਂ ਸੰਸਥਾਵਾਂ ਇਹ ਦਿੱਤੀਆਂ ਨੇ ਟਿਲ ਲਾਈਫ, ਜਿੰਨਾ ਚਿਰ ਦੁਨੀਆ ਰਹੇਗੀ ਓਨਾ ਚਿਰ ਰਹਿਣਗੀਆਂ ਸੰਸਥਾਵਾਂ, ਇਹ ਖਤਮ ਨਹੀਂ ਹੋਣਗੀਆਂ। ਤੇ ਜੇ ਅਸੀਂ ਅਕਾਲ ਤਖਤ ਸੰਸਥਾ ਜਿਹੜੀ ਸਾਨੂੰ ਏਡੀ ਵੱਡੀ ਦਿੱਤੀ ਆ, ਪ੍ਰਭੂ ਸੱਤਾ ਵਾਲੀ ਸੰਸਥਾ ਦਿੱਤੀ ਆ, ਤੇ ਉਹਦੇ ਟੱਕਰ ਲਾਓਗੇ ਤੇ ਫਿਰ ਉਹਦਾ ਹਸ਼ਰ ਮਾੜਾ ਹੋਇਆ। ਸਰਦਾਰ ਸੁਖਬੀਰ ਸਿੰਘ ਪਾਰਟੀ ਨੇ ਬਕਾਇਦਾ ਤੌਰ ਤੇ ਅਕਾਲ ਤਖਤ ਨਾਲ ਟੱਕਰ ਉਦੋਂ ਲੈ ਲਈ ਜਦੋਂ ਇਹਨਾਂ ਦਰਕਨਾਰ ਕਰਤਾ। 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਅਕਾਲ ਤਖਤ ਨੇ ਬਣਾਈ ਤੇ 6 ਮੈਂਬਰੀ ਕਮੇਟੀ ਸੀ
ਜੀ।
ਬਾਅਦ ਦੇ ਵਿੱਚ ਉਹ ਬਜ਼ੁਰਗ ਵਿੱਚ ਸ਼ਾਮਲ ਕਰ ਗਿਆ ਜਿਹੜਾ ਨਾ ਤੁਰ ਸਕਦਾ ਵਾ, ਨਾ ਫਿਰ ਸਕਦਾ ਵਾ, ਨਾ ਉਹਦੀ ਆਵਾਜ਼ ਸਹੀ ਨਿਕਲਦੀ, ਪਤਾ ਨਹੀਂ ਕਹਿੰਦਾ ਕੀ ਹੈ ਤੇ ਬੋਲਦਾ ਕੀ ਹੈ। ਉਹ ਜਿਹੜੀ ਅਕਾਲ ਤਖਤ ਨਾਲ ਟੱਕਰ ਲਈ ਉਹ ਇਹਨਾਂ ਨੂੰ ਮਹਿੰਗੀ ਪੈ ਰਹੀ ਹੈ। ਅੱਜ ਦੀ ਡੇਟ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਵੀ 2 ਕਰੋੜ 75 ਲੱਖ ਰੁਪਇਆ ਜਿਹੜੀ ਭਰਤੀ ਦੇ ਪੈਸੇ ਦੀ ਸਾਡੇ ਖਾਤੇ 'ਚ ਜਮ੍ਹਾਂ ਹੋ ਗਏ ਨੇ। ਅਸੀਂ ਵੀ ਕਹਿੰਦੇ ਹੋ ਗਏ ਨੇ। ਇਹਦਾ ਮਤਲਬ ਤੁਹਾਡੀ 27.5 ਲੱਖ ਭਰਤੀ ਹੋ ਗਈ ਹੈ। ਪਰ ਜਦੋਂ ਭਰਤੀ ਕਰਨ ਗਏ ਸਾਨੂੰ ਜਿਸ ਤਰੀਕੇ ਨਾਲ ਅੱਜ 5 ਮੈਂਬਰੀ ਕਮੇਟੀ ਥਾਂ ਥਾਂ ਜਾ ਕੇ ਹਰ ਜ਼ਿਲ੍ਹੇ ਦੇ ਵਿੱਚ, ਵੱਡੇ ਸ਼ਹਿਰਾਂ ਦੇ ਵਿੱਚ, ਵੱਡਿਆਂ ਪਿੰਡਾਂ ਦੇ ਵਿੱਚ ਜਾ ਕੇ ਉਹ ਆਪਣੀਆਂ ਮੀਟਿੰਗਾਂ ਕਰ ਰਹੇ ਨੇ, ਉਹਨਾਂ ਦੀਆਂ ਮੀਟਿੰਗਾਂ ਰੈਲੀ ਰੂਪ ਧਾਰਨ ਕਰਦੀਆਂ। ਤੇ ਇਹੋ ਜਿਹੇ ਸਾਨੂੰ ਕੋਈ ਦੋ ਦੱਸ ਦਿਓ, ਦੋ ਚੀਮਾ ਸਾਹਿਬ ਜਿਹੜੇ ਕੀਤੀਆਂ ਹੁਣ ਤੁਸੀਂ ਨਹੀਂ ਦੱਸ ਸਕਦੇ। ਤੁਸੀਂ ਤੁਹਾਡੀ ਭਰਤੀ ਬੋਗਸ ਹੋਈ ਆ, ਅਸਲੀ ਹੋਈ ਆ, ਨਕਲੀ ਹੋਈ ਆ, ਅਸੀਂ ਚ ਕੋਈ ਲੈਣਾ ਦੇਣਾ ਨਹੀਂ ਹੈਗਾ।
ਲੇਕਿਨ ਲੋਕਾਂ ਦੇ ਵਿੱਚ ਗੱਲ ਖੜਕ ਰਹੀ ਆ ਵੀ ਇਹ ਗਲਤੀ ਦਰ ਗਲਤੀ ਕਰੀ ਜਾ ਰਹੇ। 2008 ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਸੀ, ਉਦੋਂ ਸਰਕਾਰ ਅਕਾਲੀ ਦਲ ਦੀ ਸੀ ਪੰਜਾਬ ਦੇ ਵਿੱਚ, ਚੁਣੌਤੀ ਕੋਈ ਨਹੀਂ ਸੀ ਅਗਲੇ ਪਾਸੇ ਹੈਗੀ। 2012 ਦੇ ਵਿੱਚ ਪੱਕਾ ਸੀ ਵੀ ਸਰਕਾਰ ਬਦਲ ਜਾਣੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਜਾਣੀ ਹੈ, ਤੇ ਬੀਬੀ ਅਰੂਸਾ ਜਿਹੜੀ ਸੀ ਚੋਣਾਂ ਤੋਂ 4 ਦਿਨ ਪਹਿਲਾਂ ਪਾਕਿਸਤਾਨ ਤੋਂ ਆ ਗਈ ਤੇ ਕੈਪਟਨ ਸਾਹਿਬ ਆਪਣੀ ਕੰਪੇਨ ਛੱਡ ਕੇ ਘਰ ਬਹਿ ਗਏ। ਥੋੜ੍ਹਾ ਫਰਕ ਰਹਿ ਗਿਆ ਸੀ, ਜੇ ਕਿਤੇ ਘਰ ਨਾ ਬਹਿੰਦੇ, 2-4 ਰੈਲੀ ਹੋਰ ਕਰਦੇ ਤੇ ਨਿਕਲ ਜਾਣੀ ਸੀ ਬਕਾਇਦਾ ਤੌਰ ਤੇ ਜਿਹੜਾ ਫਰਕ ਸੀਗਾ। ਫੇਰ ਸਰਕਾਰ ਬਣ ਗਈ ਅਕਾਲੀ ਦਲ ਦੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੰਨਾ ਕਿਹਾ ਵੀ ਇਹ ਮੇਰੇ ਬੇਟੇ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ, ਉਹਨਾਂ ਦੀ ਮਾਈਕਰੋ ਮੈਨੇਜਮੈਂਟ ਨਾਲ ਸਰਕਾਰ ਬਣੀ ਹੈ। ਫਿਰ ਸੁਖਬੀਰ ਸਿੰਘ ਬਾਦਲ ਨੂੰ ਇੰਨਾ ਕੁ ਆਪਣੇ ਆਪ ਤੇ ਹੰਕਾਰ ਹੋ ਗਿਆ ਸੀ ਵੀ ਉਹ ਆਮ ਬੰਦੇ ਨੂੰ ਪਛਾਣਦੇ ਨਹੀਂ ਸੀ। 2017 ਤੱਕ ਉਹਨਾਂ ਨੇ ਇੰਨੀਆਂ ਕੁ ਗਲਤੀਆਂ ਕੀਤੀਆਂ, ਇੰਨੀਆਂ ਗਲਤੀਆਂ ਕੀਤੀਆਂ ਵੀ ਲੋਕਾਂ ਨੇ ਹੂੰਝ ਕੇ ਪਾਸੇ ਰੱਖਤਾ ਉਹਨਾਂ ਨੂੰ। ਪੰਜਾਬ ਦੇ ਵਿੱਚ ਡਿਕਟੇਟਰਸ਼ਿਪ ਕਰਤੀ, ਪੁਲਿਸ ਰਾਜ ਬਣਾ ਦਿੱਤਾ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰਦੇ, ਜਿਹਨੂੰ ਮਰਜ਼ੀ ਛੱਡ ਦਿਓ, ਜਿੱਥੇ ਮਰਜ਼ੀ ਝੂਠੇ ਪਰਚੇ ਕਰ ਦਿਓ। ਤੁਹਾਨੂੰ ਪਤਾ ਹੋਏਗਾ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ, ਉਹ ਇੱਕ ਜਸਟਿਸ ਦਾ ਕਮਿਸ਼ਨ ਬਣਾਉਂਦੇ ਨੇ, ਜਸਟਿਸ ਮਹਿਤਾਬ ਸਿੰਘ ਦਾ। ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਜਿੰਨੇ ਵੀ ਝੂਠੇ ਪਰਚੇ ਦਰਜ ਕੀਤੇ ਸੀ ਸਾਰਿਆਂ ਦਾ ਸਰਵੇ ਕਰਦੇ ਤੇ ਬਹੁਤ ਸਾਰੇ ਪਰਚੇ ਰੱਦ ਕੀਤੇ ਜਾਂਦੇ ਨੇ ਉਹ ਵੀ ਇਹ ਬਾਦਲ ਸਰਕਾਰ ਤੇ ਝੂਠੇ ਪਰਚੇ ਸਮੇਂ ਝੂਠੇ ਪਰਚੇ ਦਰਜ ਕੀਤੇ ਗਏ। 2017 ਦੇ ਵਿੱਚ ਵੀ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹੀ ਗਈ ਸੀ ਵੀ ਅਕਾਲੀ ਦਲ ਦੀ ਰਵਾਇਤ ਦੇ ਮੁਤਾਬਕ ਜਦੋਂ ਵੀ ਬਕਾਇਦਾ ਤੌਰ ਤੇ ਪਾਰਟੀ ਹਾਰਦੀ ਤੇ ਪ੍ਰਧਾਨ ਆਪਣਾ ਅਸਤੀਫਾ ਪੇਸ਼ ਕਰਦੇ, ਤੇ ਸੁਖਬੀਰ ਬਾਦਲ ਨਾਰਾਜ਼ ਹੋ ਕੇ ਤੁਰ ਪਿਆ ਸੀ। ਲੇਕਿਨ ਵੱਡਾ ਬਾਪੂ ਜਿਉਂਦਾ ਸੀਗਾ, ਕੁਛ ਕਿਹਾ ਕੋਈ ਨਹੀਂ, ਫਿਰ ਪ੍ਰਧਾਨ ਬਣੇ ਰਹੇ। 2022 ਦੇ ਵਿੱਚ ਜਦੋਂ ਇਹ ਹਾਰਦੀ ਪਾਰਟੀ, ਜਿਨ੍ਹਾਂ ਦੀ 15 ਤੋਂ ਘੱਟ ਕੇ ਗਿਣਤੀ 3 ਤੇ ਆ ਜਾਂਦੀ ਹੈ ਐਮਐਲਏ ਦੀ, ਸੁਖਬੀਰ ਸਿੰਘ ਬਾਦਲ ਬੜੇ ਫੈਡਅਪ ਹੁੰਦੇ, ਫਿਰ ਉਹਨਾਂ ਫੈਸਲਾ ਕਰ ਲੈਂਦੇ ਆ ਵੀ ਹੁਣ ਪ੍ਰਧਾਨਗੀ ਕਿਸੇ ਨੂੰ ਹੋਰ ਦੇ ਹੀ ਦੇਣੀ ਆਪਾਂ। ਲੇਕਿਨ ਬਾਪੂ ਨੂੰ ਜਾ ਕੇ ਗੱਲ ਕੀਤੀ, ਬਾਪੂ ਕਹਿੰਦਾ ਛੱਡੀ ਨਾ ਪ੍ਰਧਾਨਗੀ ਦੇ, ਇੱਕ ਵਾਰੀ ਛੱਡਤੀ ਮੁੜ ਕੇ ਤੈਨੂੰ ਲਾਗੇ ਨਹੀਂ ਲੱਗਣ ਦੇਣਾ ਇਹਨਾਂ ਨੇ। ਪ੍ਰਧਾਨਗੀ ਫੇਰ ਨਹੀਂ ਛੱਡੀ। 24 ਦੇ ਵਿੱਚ ਬਕਾਇਦਾ ਤੌਰ ਤੇ 10 ਐਮਪੀ ਜਿਹੜੇ ਖੜੇ ਸੀ ਉਮੀਦਵਾਰ, ਉਹਨਾਂ ਦੀਆਂ 13 ਤੋਂ 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇੱਕ ਉਮੀਦਵਾਰ ਜਿਹੜਾ ਸੀ ਉਹ ਕਾਮਯਾਬ ਹੈ, ਦੋ ਆਪਣੀ ਜ਼ਮਾਨਤਾਂ ਬਚਾ ਸਕੇ ਸਿਰਫ। ਪ੍ਰਧਾਨਗੀ ਫੇਰ ਨਹੀਂ ਛੱਡੀ ਆਪਾਂ।
ਹੁਣ ਜੇ ਅਕਾਲ ਤਖਤ ਤੋਂ ਹੁਕਮ ਹੋ ਗਿਆ ਵੀ ਇਹ ਲੀਡਰਸ਼ਿਪ ਜਿਹੜੀ ਆ ਇਖਲਾਕੀ ਤੌਰ ਤੇ ਜਿਹੜਾ ਵਾ ਕੌਮ ਦੀ ਅਗਵਾਈ ਕਰਨ ਦੀ ਆਪਣੀ ਜਿਹੜੀ ਨੈਤਿਕ ਤੌਰ ਤੇ ਅਧਿਕਾਰ ਗਵਾ ਚੁੱਕੀ ਆ, ਤੇ ਭਰਤੀ ਕਰੋ ਤੇ ਨਵੇਂ ਸਿਰੇ ਤੇ ਪ੍ਰਧਾਨ ਚੁਣੋ। ਉੱਥੇ ਤੇ ਮੰਨ ਆਏ, ਮੁੜ ਕੇ ਆਪਣੀਆਂ ਮਨਮਾਨੀਆਂ ਸ਼ੁਰੂ ਕਰਤੀਆਂ। ਇਹਦੇ 'ਚ ਕੋਈ ਸ਼ੱਕ ਨਹੀਂ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਕੱਲ੍ਹ ਨੂੰ 12 ਤਰੀਕ ਨੂੰ ਜਿਹੜਾ ਇਹਨਾਂ ਦੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਮੀਟਿੰਗ ਹੋਣੀ, ਉਹ 'ਚ ਪ੍ਰਧਾਨ ਬਣ ਜਾਣਗੇ। ਹਾਲਾਂਕਿ ਇਸ ਸਬੰਧ ਦੇ ਵਿੱਚ 3 ਚਿੱਠੀਆਂ ਲਿਖੀਆਂ ਗਈਆਂ। ਇੱਕ ਚਿੱਠੀ ਤੇ ਰੰਧਾਵੇ ਨੇ ਲਿਖੀ ਸੀਗੀ ਚੋਣ ਕਮਿਸ਼ਨ ਨੂੰ, ਇੱਕ ਬਕਾਇਦਾ ਤੌਰ ਤੇ ਸਾਡੇ ਵਿਰੋਧੀ ਧਿਰ ਦੇ ਆਗੂ ਨੇ, ਜਿਹਦੇ ਵਿੱਚ ਪਰਮਜੀਤ ਸਿੰਘ ਸੋਲੀ, ਇਹ ਸੁਤੰਤਰ ਅਕਾਲੀ ਦਲ ਦੇ ਪ੍ਰਧਾਨ ਨੇ, ਭਾਈ ਮੋਹਕਮ ਸਿੰਘ ਦਮਦਮੀ ਟਕਸਾਲ ਵਾਲੇ, ਸਤਨਾਮ ਸਿੰਘ ਨਾਮ ਮਨਾਵਾ ਯੂਨਾਈਟਿਡ ਅਕਾਲੀ ਦਲ ਦੇ ਜਨਰਲ ਸੈਕਟਰੀ ਮਨਜੀਤ ਸਿੰਘ ਭੋਮਾ, ਸਾਬਕਾ All India Sikh Student Federation ਦੇ ਪ੍ਰਧਾਨ ਬਲਵੰਤ ਸਿੰਘ ਗੋਪਾਲਾ, ਸਾਬਕਾ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲੇ ਦੇ ਪ੍ਰਧਾਨ ਮੇਜਰ ਸਿੰਘ, AISF ਦੇ ਜਿਹੜੇ ਸੀ ਪੈਟਰਨ ਖੁਸ਼ਹਾਲ, ਡਾਕਟਰ ਖੁਸ਼ਹਾਲ ਸਿੰਘ ਜਨਰਲ ਸਕੱਤਰ, ਇਹ ਕੇਂਦਰੀ ਜਿਹੜੀ ਸੀ ਆਪਣੀ ਸਭਾ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਉਹਦੇ ਜਨਰਲ ਸਕੱਤਰ ਨੇ ਜਰਨੈਲ ਸਿੰਘ ਸਖੀਰਾ, ਜਿਹਨੇ ਰੋਕਿਆ ਸੀ ਬਕਾਇਦਾ ਤੌਰ ਤੇ ਵੀ ਜਥੇਦਾਰ ਜੀ ਤੁਸੀਂ ਸਰਬ ਪ੍ਰਵਾਨੰਦ ਦੀ ਤੁਸੀਂ ਸ਼ਹੀਦ ਪਰਿਵਾਰ ਨੂੰ ਸਰੋਪੇ ਨਹੀਂ ਦੇ ਸਕਦੇ। ਤੇ ਗੁਰਿੰਦਰ ਸਿੰਘ, ਇਹਨਾਂ ਨੇ ਵੀ ਇੱਕ ਪੱਤਰ ਬਕਾਇਦਾ ਤੌਰ ਤੇ ਲਿਖਿਆ ਵਾ ਚੋਣ ਕਮਿਸ਼ਨ ਨੂੰ ਵੀ ਇਹ ਰੈਲੀ ਜਿਹੜੀ ਮੀਟਿੰਗ ਕਰ ਰਹੇ ਨੇ ਤੇਜਾ ਸਿੰਘ ਸਮੁੰਦਰੀ ਹਾਲ, ਇਹ ਨਹੀਂ ਹੋਣੀ ਚਾਹੀਦੀ ਇੱਥੇ।
ਪਰ ਭੱਟੀ ਸਾਹਿਬ, ਇਹਦੇ ਨਾਲ ਹੀ ਜਿਹੜੀ ਹੁਣ SGPC ਨੇ ਮੀਟਿੰਗ ਰੱਖੀ ਹੈ ਅੰਤਰਿਮ ਕਮੇਟੀ।
ਨਹੀਂ, ਮੈਂ ਥੋੜਾ ਜਿਹਾ ਇੱਥੇ ਸਪਸ਼ਟ ਕਰ ਲਵਾਂ। ਪ੍ਰਧਾਨ ਤੇ ਕੱਲ ਬਣ ਜਾਣਗੇ ਸੁਖਬੀਰ ਸਿੰਘ ਬਾਦਲ, ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਲੇਕਿਨ ਐਤਕੀ ਨਾ ਤੇ ਮਾਈਕਰੋ ਮੈਨੇਜਮੈਂਟ ਦੀ ਗੱਲ ਆ ਤੇ ਨਾ ਰਾਹ ਨੇ ਸੁਖਾਲੇ।
ਬਿਲਕੁਲ
ਸੁਖਬੀਰ ਸਿੰਘ ਬਾਦਲ ਨੂੰ ਜਿੱਥੇ ਕਾਂਗਰਸ ਦੇ ਨਾਲ, ਭਾਜਪਾ ਦੇ ਨਾਲ, aam admi party ਦਾ ਜਿਹੜਾ ਟੱਕਰ ਲੈਣੀ ਪਊ, ਉੱਥੇ ਆਪਣੇ ਨਾਲ ਵੀ ਟੱਕਰ ਲੈਣੀ ਪਊਗੀ।
ਬਿਲਕੁਲ।
ਆਪਣੇ ਰਸਤੇ 'ਚ ਵੱਧ ਰੋੜੇ ਟਿਕਾਉਣਗੇ ਇਹਨਾਂ ਦੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜੇ ਉਹਨਾਂ ਆਪਣੀ ਕਾਮਯਾਬੀ ਕਰਨੀ ਹੈ ਤੇ ਉਹਨਾਂ ਨੂੰ ਲੋਕਾਂ ਦੀ ਕਚਹਿਰੀ ਜਾਣਾ ਪਊਗਾ।
ਜੀ।
ਚੰਡੀਗੜ੍ਹ ਦੀਆਂ ਕੋਠੀਆਂ ਤੇ ਏਸੀ ਗੱਡੀਆਂ 'ਚ ਬਹਿ ਕੇ ਜਿਸ ਕਰਨ ਸਿਆਸਤ ਕਰਨੀ, ਉਹ ਹੁਣ ਗੱਲ ਰਹੀ ਨਹੀਂ, ਉਹ ਨਹੀਂ ਹੋਣੀ ਹੁਣ। ਅੱਜ ਲੀਡਰ ਕੋਈ ਨਹੀਂ, ਲੋਕ ਅਗਵਾਈ ਕਰ ਰਹੇ ਨੇ। ਜਿਹੜੀ ਗੱਲ ਤੁਸੀਂ ਕੀਤੀ ਹੈ 15 ਤਰੀਕ ਦੀ, 15 ਤਰੀਕ ਨੂੰ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਰ ਸਾਲ ਹਰ ਮਹੀਨੇ ਮੀਟਿੰਗ ਹੁੰਦੀ ਅੰਤਰਿਮ ਕਮੇਟੀ ਦੀ, ਉਹ 15 ਤਰੀਕ ਨੂੰ ਹੋ ਰਹੀ ਹੈ।
ਜਿਹੜੇ ਸਕੱਤਰ ਪ੍ਰਤਾਪ ਸਿੰਘ ਹੈ, ਉਹ ਕਹਿੰਦੇ 85 ਤੇ 87 ਦੇ ਮਾਮਲੇ ਵਿਚਾਰੇ ਜਾਣਗੇ।
ਹੂੰ।
85 ਉਹ ਹੁੰਦਾ ਜਿਹੜੀ ਧਾਰਾ 85 ਹੈ ਨਾ ਐਕਟ ਦੇ ਵਿੱਚ, ਧਾਰਾ 85 ਦੇ ਮੁਤਾਬਕ ਉਹ ਵੀ ਜਿਹੜੇ ਜਿਹੜੇ ਗੁਰਦੁਆਰੇ ਸਿੱਧੇ ਤੌਰ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਅਧੀਨ ਨੇ। ਧਾਰਾ 87 ਉਹ ਜਿਨ੍ਹਾਂ ਦੀਆਂ ਲੋਕਲ ਕਮੇਟੀਆਂ ਨੇ, ਲੋਕਲ ਕਮੇਟੀਆਂ ਰਾਹੀਂ ਜਿਹੜਾ ਬਕਾਇਦਾ ਤੌਰ ਤੇ ਉਹ ਦਸਵੰਧ ਦਿੰਦੀਆਂ ਨੇ ਇਹਨਾਂ ਨੂੰ, ਆਪਣਿਆਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਤੇ ਪ੍ਰਬੰਧ ਉਹ ਚਲਾਉਂਦੀਆਂ ਨੇ ਉੱਥੇ ਉਹ ਕਮੇਟੀਆਂ ਨੇ। ਹੁਣ ਉਹ ਕਹਿੰਦੇ ਵੀ ਇਹਨਾਂ ਦੋਨਾਂ ਧਾਰਾਂ ਜਿਹੜੇ ਗੁਰਦੁਆਰੇ ਉਹਨਾਂ ਬਾਰੇ ਚਰਚਾ ਹੋਣੀ, ਪਰ ਚਰਚਾ ਨਾਲ ਇਹ ਵੀ ਹੋਣੀ ਹੈ, ਇੱਕ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਅਹੁਦਾ ਸੰਭਾਲਿਆ, ਉਹਨੂੰ ਪ੍ਰਵਾਨਗੀ ਦਿੱਤੀ ਜਾਏਗੀ।
ਅੱਛਾ ਜੀ।
ਦੂਸਰੀ ਇਹ ਵੀ ਚਰਚਾ ਵਾ ਵੀ ਅਕਾਲ ਤਖਤ ਦੇ ਜਥੇਦਾਰ ਬਾਰੇ ਵੀ ਚਰਚਾ ਹੋ ਸਕਦੀ ਹੈ ਤੇ ਕੋਈ ਅਕਾਲ ਤਖਤ ਦਾ ਜਥੇਦਾਰ ਚੁਣਿਆ ਜਾ ਸਕਦਾ ਇਹਦੇ ਵਿੱਚ, ਐਲਾਨਿਆ ਜਾ ਸਕਦਾ ਵਾ।
ਜੀ।
ਐਤਕੀ ਕੋਈ ਗ੍ਰੰਥੀ ਨਹੀਂ ਆਏਗਾ,
ਹੂੰ।
ਐਤਕੀ ਕੋਈ ਸਿਆਸੀ ਆਗੂ, ਕਿਉਂਕਿ ਬਾਬਾ ਟੇਕ ਸਿੰਘ ਧਨੌਲਾ ਵੀ ਤੇ ਅਕਾਲੀ ਦਲ ਦਾ ਬੰਦਾ ਨਾ, ਭਾਈ ਕੁਲਦੀਪ ਸਿੰਘ ਜਿਹੜੇ ਉਹ ਸਰਨਿਆਂ ਦਾ ਕਰਿੰਦਾ ਵਾ। ਇਸੇ ਤਰ੍ਹਾਂ ਉਮੀਦ ਆ ਵੀ 2-3 ਬੰਦੇ ਸ਼੍ਰੋਮਣੀ ਕਮੇਟੀ ਮੈਂਬਰ ਹੋਰ ਤੇ ਅਕਾਲੀ ਦਲ ਦੇ ਅਹੁਦੇਦਾਰ ਜਿਹੜੇ ਨੇ ਉਹ ਬਣਨਾ ਚਾਹੁੰਦੇ ਅਕਾਲ ਤਖਤ ਦਾ ਜਥੇਦਾਰ, ਤੇ ਸੁਖਬੀਰ ਸਿੰਘ ਬਾਦਲ ਇਸ ਗੱਲ ਤੋਂ ਡਰਦੇ ਵੀ ਬੰਦਾ ਉਹ ਬਣਾਇਆ ਜਾਵੇ ਜਿਹੜਾ ਸਾਡੇ ਜਾਬਤੇ 'ਚ ਰਵੇ,
ਜੀ।
ਇਸ ਕਰਕੇ ਉਹਦੇ ਤੇ ਵੀ ਚਰਚਾ ਹੋ ਸਕਦੀ ਹੈ। 15 ਤਰੀਕ ਦੀ ਮੀਟਿੰਗ ਜਿਹੜੀ ਇਹ ਮਹੱਤਵਪੂਰਨ ਹੋਏਗੀ। 15 ਦੀ ਇਸ ਕਰਕੇ ਰੱਖੀ ਗਈ ਵੀ 13 ਨੂੰ ਬਕਾਇਦਾ ਤੌਰ ਤੇ ਦਮਦਮਾ ਸਾਹਿਬ ਵਿਖੇ ਅਕਾਲੀ ਦਲ ਬਾਦਲ ਦੀ ਸਿਆਸੀ ਕਾਨਫਰੰਸ ਹੋ ਰਹੀ ਹੈ ਵਿਸਾਖੀ ਦੇ ਮੌਕੇ ਦੇ ਉੱਤੇ।
ਬਿਲਕੁਲ। ਅਕਾਲੀ ਦਲ ਕਰ ਰਿਹਾ, ਵਾਰਸ ਪੰਜਾਬ ਦੇ ਕਰ ਰਹੇ ਆ, ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਕਾਨਫਰੰਸ ਹੈ। ਉਹ ਤੋਂ ਇਲਾਵਾ ਲੱਖੇ ਸਿਧਾਣੇ ਹੁਣਾਂ ਨੇ ਵੀ ਜਿਹੜਾ ਵਾ ਉਹ ਕਾਲ ਦਿੱਤੀ ਹੋਈ ਆ ਵੀ ਉੱਥੇ ਪਹੁੰਚੋ।
ਉਸ ਤੋਂ ਇਲਾਵਾ ਜਿਹੜੀ ਕਾਂਗਰਸ ਉਹ ਐਤਕੀ ਨਹੀਂ ਕਰ ਰਹੀ ਉੱਥੇ।
ਹੂੰ।
ਜਿਹੜੀ ਕਾਂਗਰਸ ਹੈ ਨਾ, ਉਹ ਮਹਿਸੂਸ ਕਰਦੀ ਆ ਵੀ ਅਗਲੇ ਜਿਹੜੇ 5 ਸਾਲ ਸਾਡੇ ਨੇ। ਤੁਹਾਨੂੰ ਪਤਾ ਹੋਏਗਾ ਕਾਂਗਰਸ ਦੀ ਜਿਹੜੀ ਇੱਕ ਅਹਿਮਦਾਬਾਦ ਵਿੱਚ ਮੀਟਿੰਗ ਹੋਈ ਆ,
ਜੀ।
ਉਹਦੇ ਵਿੱਚ ਕਹਿੰਦੇ ਲੀਡਰ ਤੇ ਬਹੁਤ ਆ, ਲੇਕਿਨ ਚਿਹਰਾ ਕੋਈ ਨਹੀਂ।
ਹੂੰ। ਹੂੰ।
ਚਿਹਰਾ ਇਸ ਕਰਕੇ ਨਹੀਂ ਵੀ ਮੋਦੀ ਦੇ ਕੱਦ ਬੁੱਤ ਦਾ ਚਿਹਰਾ ਕਾਂਗਰਸ ਦੇ ਕੋਲੇ ਕੋਈ ਨਹੀਂ ਹੈਗਾ।
ਹੂੰ।
ਤੁਹਾਨੂੰ ਪਤਾ ਹੋਏਗਾ ਇਹ ਮੀਟਿੰਗ ਰੱਖੀ ਉੱਥੇ ਕਿਉਂ ਗਈ ਆ ਅਹਿਮਦਾਬਾਦ 'ਚ, ਇਸ ਕਰਕੇ ਰੱਖੀ ਵੀ ਦਹਾਕਿਆਂ ਤੋਂ ਕਾਂਗਰਸ ਜਿਹਦਾ ਰਾਜ ਇੱਥੇ ਹੁੰਦਾ ਸੀ ਉਹ ਰਾਜ ਨਹੀਂ ਰਿਹਾ ਤੇ ਇਹਨੂੰ ਦੁਬਾਰਾ ਲਿਆਉਣ ਵਾਸਤੇ ਕੀ ਕੀਤਾ ਜਾਵੇ।
ਹੂੰ।
ਇਹ ਚਿੰਤਨ ਮੀਟਿੰਗ ਸੀ ਉਹਨਾਂ ਦੀ। ਇਸ ਚਿੰਤਨ ਮੀਟਿੰਗ ਦੇ ਵਿੱਚ ਜਿਹੜੇ ਉਹਦੇ ਹੁਣ ਤੱਕ ਜਿਹੜੀ ਗਿਰਾਵਟ ਆਈ ਪਾਰਟੀ 'ਚ, ਉਹਦੇ ਤੇ ਵਿਚਾਰ ਚਰਚਾ ਵੀ ਕੀਤੀ ਗਈ ਆ। ਤੇ ਸਭ ਤੋਂ ਵੱਡੀ ਗੱਲ ਇਹ 'ਚ ਇਹ ਕੀਤੀ ਗਈ ਵੀ ਜਿਹੜੀ OBC, other backward classes ਤੇ SC ST, ਇਹ ਜਿਹੜੀਆਂ ਵਾ ਖਿਸਕ ਕੇ ਜਿਹੜੀਆਂ ਭਾਜਪਾ ਕੋਲ ਜਾ ਚੁੱਕੀਆਂ ਨੇ। ਨਾਲ ਮੁਸਲਮਾਨ ਤੇ ਅੱਜ ਵੀ ਜਿਹੜਾ ਇਹਨਾਂ ਵੋਟ ਬੈਂਕ ਹੈਗਾ ਕਾਂਗਰਸ ਦਾ, ਲੇਕਿਨ ਆਹ ਜਿਹੜੀਆਂ ਖਿਸਕ ਕੇ ਜਾ ਚੁੱਕੀਆਂ, ਇਹਨਾਂ ਨੂੰ ਵਾਪਸ ਕਿੱਦਾਂ ਲਿਆਂਦਾ ਜਾਵੇ? ਹਾਲੀ ਕਿ ਖੜਗੇ ਸਾਹਿਬ SC ST ਚ ਆਉਂਦੇ ਆ ਤੇ ਉਹਨਾਂ ਨੂੰ ਪ੍ਰਧਾਨ ਬਣਾਉਣ ਦੇ ਬਾਅਦ ਵੀ ਵਾਪਸ ਨਹੀਂ ਆਏ। ਭਾਜਪਾ ਜਿਹੜੀ ਹੈ ਨਾ, ਇਹਨਾਂ ਕੋਲ ਥਿੰਕ ਟੈਂਕ ਬਹੁਤ ਨੇ।
ਬਿਲਕੁਲ ਠੀਕ ਗੱਲ ਹੈ, ਤੁਸੀਂ ਉੱਥੇ ਹੀ ਆ ਗਏ। ਜਿੱਦਾਂ ਕਾਂਗਰਸ ਇਹ ਮੰਥਨ ਕਰ ਰਹੀ ਹੈ ਵੀ ਸਾਡੇ ਕੋਲ ਚਿਹਰਾ ਹੈ ਨਹੀਂ, ਤੇ ਭਾਜਪਾ ਨੂੰ ਇਹ ਫਿਕਰ ਆ ਵੀ 27 ਦੇ ਵਿੱਚ ਪੰਜਾਬੀ ਕੀ ਕਰਨਗੇ। ਕਹਿੰਦੇ ਇਹਨਾਂ ਦੇ ਦਿਲ ਦੀ ਤੇ ਕੋਈ ਜਾਣਦਾ ਹੀ ਨਹੀਂ, ਅਮਿਤ ਸ਼ਾਹ ਕਹਿ ਰਹੇ ਆ।
ਨਹੀਂ, ਅਮਿਤ ਸ਼ਾਹ ਇਹ ਕਹਿੰਦੇ ਆ ਵੀ ਬ੍ਰਹਮਾ ਨੇ ਜਿਹੜੀ ਉਹ ਸ੍ਰਿਸ਼ਟੀ ਦਾ ਸਿਰਜਣਾ ਕੀਤੀ ਸੀ, ਲੇਕਿਨ ਬ੍ਰਹਮਾ ਵੀ ਨਹੀਂ ਜਾਣਦੇ ਇਸ ਗੱਲ ਨੂੰ ਵੀ 27 ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਕੀ ਕਰਨਗੇ। ਭਾਵੇਂ ਉਹਨਾਂ ਮੁਸਕਰਾ ਕੇ ਗੱਲ ਕਹੀ, ਹਾਸੇ ਨਾਲ ਗੱਲ ਕਹੀ, ਇਹ ਗੱਲ ਕੁਛ ਹੱਦ ਤੱਕ ਠੀਕ ਹੈ। ਪੰਜਾਬ ਦੇ ਲੋਕਾਂ ਦਾ ਦਿਲ ਨਹੀਂ ਪੜ੍ਹ ਸਕਦੇ ਤੁਸੀਂ। ਜਿਹੜੀ 2022 ਚ ਇਲੈਕਸ਼ਨ ਹੋਈ, ਕਿਸੇ ਨੂੰ ਇੰਨੀ ਉਮੀਦ ਨਹੀਂ ਸੀ ਵੀ aam admi party ਇੰਨੀਆਂ ਸੀਟਾਂ ਲੈ ਕੇ ਜਾਏਗੀ, ਲੇਕਿਨ ਲੈ ਕੇ ਗਈ। ਮੈਂ ਬਾਰ-ਬਾਰ ਕਹਿੰਦਾ ਹੁੰਦਾ ਵੀ ਪੰਜਾਬ ਦੇ ਲੋਕ ਸਿਆਸੀ ਤੌਰ ਤੇ ਬਾਕੀ ਦੇਸ਼ ਦੀਆਂ ਬਾਕੀ ਸਟੇਟਾਂ ਨਾਲੋਂ ਜ਼ਿਆਦਾ ਅਵੇਅਰ ਨੇ, ਜ਼ਿਆਦਾ ਜਾਗਰੂਕ ਨੇ, ਲੇਕਿਨ ਜਜ਼ਬਾਤੀ ਬਹੁਤ। ਜਦੋਂ ਜਜ਼ਬਾਤ ਚ ਆ ਜਾਂਦੇ ਫਿਰ ਇਹ ਅੰਧੇ ਹੋ ਜਾਂਦੇ ਆ। ਫਿਰ ਇੱਕ ਪਾਸੇ ਜਿਹੜੀ ਭੇਡ ਚਾਲ ਨੂੰ ਤੁਰ ਪੈਂਦੇ ਸਿੱਧੇ ਵੀ ਫਲਾਣੇ ਵੋਟ ਪਾ ਦਿਓ, ਢਿੰਗੜੇ ਨੂੰ ਵੋਟ ਪਾ ਦਿਓ। ਲੇਕਿਨ ਇਹ ਮਹਿਸੂਸ ਤੇ ਭਾਜਪਾ ਨੇ ਕਰ ਲਿਆ ਵੀ ਸਾਡੀ 2027 ਦੇ ਵਿੱਚ ਇਕੱਲਿਆਂ ਸਰਕਾਰ ਪੰਜਾਬ 'ਚ ਨਹੀਂ ਬਣ ਸਕਦੀ। ਉਹਨਾਂ ਦਾ ਕਹਿਣ ਤੋਂ ਭਾਵ ਸਿਰਫ ਇਹ ਸੀਗਾ। ਹਾਲੀ ਕਿ ਉਹ ਜਿਹੜਾ ਅਮਿਤ ਸ਼ਾਹ ਨੂੰ ਉਹਦਾ ਚਾਣਕਿਆ ਕਿਹਾ ਜਾਂਦਾ ਵਾ।
ਅੱਛਾ। ਪੱਟੀ ਸਾਹਿਬ, ਜੇ ਉਹਨਾਂ ਦੇ ਕਹਿਣ ਦਾ ਭਾਵ ਇਹ ਸੀਗਾ ਵੀ ਅਸੀਂ ਇਕੱਲਿਆਂ ਸਰਕਾਰ ਨਹੀਂ ਬਣਾ ਸਕਦੇ, ਸਾਨੂੰ ਕੋਈ ਨਾ ਕੋਈ ਭਾਈਵਾਲ ਚਾਹੀਦਾ, ਜਿੱਦਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਰਿਹਾ, ਬਾਦਲ ਸਾਹਿਬ ਮਰਹੂਮ ਜਿਹੜੇ ਆ ਇਹਨਾਂ ਨਾਲ ਸਰਕਾਰ ਬਣਾਉਂਦੇ ਰਹੇ ਆ, ਤੇ ਫਿਰ ਕੇਂਦਰ ਨੇ ਆ ਜਿਹੜੀ ਚਿੱਠੀ ਕੱਢ ਦਿੱਤੀ ਆ 16,039 ਕਰੋੜ ਰੁਪਏ ਦੀ, ਤੇ ਫਿਰ ਇਹ ਜਿਹੜਾ ਧਰਨਾ ਲੱਗਾ ਸੀਗਾ ਇਹ ਕਿਸੇ ਨੇ ਚਾਅ ਨਾਲ ਤੇ ਲਾਇਆ ਹੀ ਨਹੀਂ ਸੀ ਕਿਸਾਨਾਂ ਨੇ, ਇਹ ਤੇ ਉਹਨਾਂ ਕਾਲੇ ਕਾਨੂੰਨਾਂ ਦੇ ਵਿਰੋਧ ਚ ਲਾਇਆ ਸੀਗਾ। ਫਿਰ ਜਿਹਦੀ ਤੁਸੀਂ ਤਸਲੀਮ ਕੀਤੀ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਸ਼ਾਇਦ ਮੇਤੋਂ ਸਮਝਾਉਣ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਆ, ਮੈਂ ਸਮਝਾ ਨਹੀਂ ਸਕਿਆ, ਭਾਵ ਕਿ ਤੁਸੀਂ ਮੰਨਿਆ, ਇਸੇ ਕਰਕੇ ਰੋਸ ਪੈਦਾ ਹੋਇਆ ਨਾ, ਕਿਸਾਨ ਤਾਂ ਹੀ ਸੜਕਾਂ ਤੇ ਆਏ। ਤੇ ਹੁਣ ਤੁਸੀਂ ਕਹਿ ਰਹੇ ਹੋ ਜੀ ਇਹ ਜੁਰਮਾਨਾ ਜਿਹੜਾ ਇਹ ਭਰਨਾ ਪਏਗਾ।
ਵੇਖੋ, ਨਾ ਕਿਸੇ ਜੁਰਮਾਨਾ ਭਰਨਾ ਤੇ ਨਾ ਇਹ ਭਰਿਆ ਜਾਣਾ, ਨਾ ਇਹਦਾ ਤਰਕ ਬਣਨਾ। ਮੇਰੀ Bhagwant Mann ਨਾਲ ਗੱਲ ਹੋ ਗਈ, ਕਹਿੰਦਾ ਜੀ ਮੇਰਾ ਪੰਜਾਬ 'ਚ ਕੋਈ ਵਿਰੋਧੀ ਨਹੀਂ ਹੈਗਾ, ਮੇਰੀ ਵਿਰੋਧੀ ਆ ਹਾਈ ਕੋਰਟ। ਸਾਡਾ ਜਿਹੜਾ ਵੀ ਕੇਸ ਹੁੰਦਾ ਵਿਰੋਧੀ ਧਿਰ ਹਾਈ ਕੋਰਟ ਚੱਲ ਜਾਂਦੀ ਹੈ। ਜਦੋਂ ਹਾਈ ਕੋਰਟ ਜਾਂਦੀ ਫਿਰ ਸਾਨੂੰ ਜਵਾਬ ਦੇਣੇ ਪੈਂਦੇ ਉਹਦੇ। ਉਸ ਹੱਦ ਤੱਕ ਗੱਲ ਬਿਲਕੁਲ ਸਹੀ ਉਹਨਾਂ ਦੀ ਹੈਗੀ ਹੈ। ਲੜਨ ਦੀ ਸ਼ਕਤੀ ਕਿਸੇ ਪਾਰਟੀ 'ਚ ਨਹੀਂ ਰਹੀ।
ਮੈਨੂੰ ਇਹ ਯਾਦ ਆ, ਜਿਹੜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕੱਲ੍ਹ ਦੀ ਸੁਖਬੀਰ ਸਿੰਘ ਬਾਦਲ ਦੀ ਤਾਜਪੋਸ਼ੀ ਹੋਵੇਗੀ, ਉਸੇ ਹਾਲ ਦੇ ਵਿੱਚ ਹੀ 2000 ਸਨ ਦੇ ਵਿੱਚ ਜਦੋਂ ਪ੍ਰਧਾਨ ਹੁੰਦੇ ਆ, ਬਣਦੇ ਨੇ ਆਪਣੇ ਤਲਵੰਡੀ ਸਾਹਿਬ ਜਗਦੇਵ ਸਿੰਘ ਤਲਵੰਡੀ ਸ਼੍ਰੋਮਣੀ ਕਮੇਟੀ ਦੇ, ਤੇ ਬਜਟ ਇਜਲਾਸ ਆ ਜਾਂਦਾ, ਤੇ ਬਜਟ ਇਜਲਾਸ ਦੇ ਵਿੱਚ ਜਦੋਂ ਮਤੇ ਪੜ੍ਹਨ ਦੀ ਗੱਲ ਜਾਂਦੇ, ਇਹ ਕੀ ਇਹਦੇ ਮਤੇ ਨੇ? ਬਤੌਰ ਪ੍ਰਧਾਨ ਉਸ ਇਜਲਾਸ ਦੇ ਵਿੱਚ ਸਟੇਜ ਤੋਂ ਇੰਨੀ ਗੱਲ ਕਹਿੰਦੇ ਨੇ ਉਹ, ਇਹੋ ਜਿਹੇ ਮਤੇ ਵਿੱਚ ਕੋਠਿਆਂ ਦੇ ਕੋਠੇ ਭਰ ਲਓ ਤੇ ਗੱਡਿਆਂ ਦੇ ਗੱਡੇ ਭਰ ਲਓ, ਕੋਈ ਫਾਇਦਾ ਨਹੀਂ। ਜਿੰਨਾ ਚਿਰ ਸਰਕਾਰ ਦੇ ਖਿਲਾਫ ਤੁਸੀਂ ਸੜਕ ਤੇ ਆ ਕੇ ਸੰਘਰਸ਼ ਨਹੀਂ ਕਰਦੇ, ਸਰਕਾਰ ਦਾ ਨੱਕ 'ਚ ਦਮ ਨਹੀਂ ਕਰਦੇ। ਅੱਜ ਮੈਨੂੰ ਇਹ ਦੱਸ ਦਿਓ ਕਿ ਨੱਕ 'ਚ ਦਮ ਕਰਨ ਵਾਲਾ ਹੈਗਾ ਸਰਕਾਰ ਦਾ? ਕੋਈ ਲੜਨ ਵਾਲਾ ਹੈਗਾ ਕੋਈ? ਮੈਨੂੰ ਤਾਂ ਕੋਈ ਦਿਖਾਈ ਦਿੰਦਾ ਨਹੀਂ। ਉਹ ਬਾਪੂ ਚਲੇ ਗਏ ਦੁਨੀਆ ਤੋਂ। ਅਕਾਲੀ ਦਲ ਮੋਰਚੇ ਦਾ ਐਲਾਨ ਕਰਦਾ ਸੀ ਤੇ ਉਹਨਾਂ ਨੂੰ ਖੁਸ਼ੀਆਂ ਚੜ੍ਹ ਜਾਂਦੀਆਂ ਸੀ, ਤੇ ਉਹ ਘਰ ਤੇ ਜਿਹੜਾ ਕਿੱਲੀ ਦਾ ਟੰਗਿਆ ਹੁੰਦਾ ਸੀ ਬੂਟੇ ਵਾਲਾ ਝੋਲਾ, ਉਹ ਲਾਹੁੰਦੇ ਸੀ ਤੇ ਕਛਹਿਰਾ ਪਰਨਾ ਪਾਉਂਦੇ ਸੀਗੇ ਤੇ ਅੰਮ੍ਰਿਤਸਰ ਤੁਰ ਪੈਂਦੇ ਸੀ, ਮੋਰਚਾ ਕਿੱਥੇ ਲੱਗਾ। ਜੇਲ੍ਹ ਜਾਂਦੇ ਸੀ ਫਿਰ ਜ਼ਮਾਨਤ ਨਹੀਂ ਸੀ ਕਰਾਉਂਦੇ, ਸਰਕਾਰ ਨੂੰ ਕੇਸ ਹੀ ਵਾਪਸ ਲੈਣੇ ਪੈਂਦੇ ਸੀ। ਅੱਜ ਮੈਨੂੰ ਇਹ ਦੱਸੋ, ਆ ਜਿਹੜੇ ਆ ਸਾਡੇ ਜਥੇਦਾਰ ਨੇ, ਰੋਜੀ ਜਥੇਦਾਰ ਆ, ਸੰਨੀ ਜਥੇਦਾਰ ਆ, ਰਾਜੂ ਜਥੇਦਾਰ ਆ, ਠੀਕ ਹੈ ਨਾ, ਬੰਟੀ ਜਥੇਦਾਰ ਆ, ਛੰਟੀ ਜਥੇਦਾਰ ਆ, ਕੀ ਇਹਨਾਂ 'ਚ ਸ਼ਕਤੀ ਹੈਗੀ ਆ ਵੀ ਇਹ ਜਾ ਕੇ ਜੇਲ੍ਹ ਕੱਟ ਸਕਣ? ਨਹੀਂ ਕੱਟ ਸਕਦੇ। ਮੈਨੂੰ ਯਾਦ ਆ ਇੱਕ ਵਾਰੀ 2000 ਸਨ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ ਤੇ ਡੀਸੀ ਅੰਮ੍ਰਿਤਸਰ ਨਰਿੰਦਰਜੀਤ ਸਿੰਘ ਸੀਗੇ। ਉੱਚੇ ਪੁਲ ਤੇ ਇੱਕ ਧਰਨਾ ਲੱਗਾ ਸੀ ਤੇ ਐਸਡੀਐਮ ਹੈਗੀ ਸੀ ਗੁਰਪ੍ਰੀਤ ਸਪਰਾ, ਤੇ ਗੁਰਪ੍ਰੀਤ ਸਪਰਾ ਨੂੰ ਉਹ ਕਹਿੰਦੇ ਜੀ ਮੈਡਮ ਅਸੀਂ 12 ਦਿਨ ਸਾਡਾ ਧਰਨਾ ਸੀ, ਲੇਕਿਨ ਧੁੱਪ ਬੜੀ ਆ, ਜੂਨ ਦਾ ਮਹੀਨਾ, ਤੇ ਚਲੋ ਸਾਡੇ ਕੋਲ ਮੰਗ ਪੱਤਰ ਲਓ, ਤੁਸੀਂ ਵੀ ਜਾਓ ਤੇ ਅਸੀਂ ਵੀ ਚੱਲਦੇ ਹਾਂ। ਉਹਦਾ ਮੰਗ ਪੱਤਰ ਨਹੀਂ ਸੀ ਲਿਆ, ਮੈਡਮ ਨੇ ਚਲੀ ਗਈ ਸੀ ਉੱਦਾਂ ਹੀ। ਕਿਉਂ ਨਹੀਂ ਸੀ ਲਿਆ? ਡੀਸੀ ਨੇ ਪੁੱਛਿਆ ਸੀ ਵੀ ਇੱਥੇ ਕਾਮਰੇਡ ਨਾਲ ਹੈਗੇ ਵੀ ਇੱਥੇ? ਕਹਿੰਦੇ ਨਹੀਂ, ਕਾਮਰੇਡ ਨਹੀਂ। ਕੌਣ ਕਾਂਗਰਸੀ ਹੈ? ਕਹਿੰਦੇ ਕੋਈ ਮੰਗ ਪੱਤਰ ਲੈਣ ਦੀ ਲੋੜ ਨਹੀਂ, ਆਪੇ ਚੱਲ ਜਾਣਗੇ। ਵਾਕਿਆ ਸਹੀ ਗੱਲ ਸੀ। ਉਹ ਆਪਣਾ ਮੰਗ ਪੱਤਰ ਜਿਹੜੇ ਮੌਕੇ ਦਾ ਡੀਐਸਪੀ ਸੀ ਉਹਨੂੰ ਦੇ ਕੇ ਚਲੇ ਗਏ, ਐਸਡੀਐਮ ਨਹੀਂ ਵਾਪਸ ਮੁੜ ਕੇ। ਜਦੋਂ ਪਤਾ ਕੀਤਾ ਤੇ ਡੀਸੀ ਨੇ ਇਹ ਗੱਲ ਕਹੀ ਵੀ ਵੇਖੋ ਜਿਹੜੇ ਕਾਮਰੇਡ ਨੇ ਅੱਜ ਵੀ ਉਹਨੂੰ ਜੱਸ ਹੈਗਾ, ਉਹ ਭੁੱਖੇ ਤਿਹਾਏ ਧੁੱਪੇ ਛਾਵੇਂ ਬਹਿ ਸਕਦੇ ਨੇ। ਇਹ ਕਾਂਗਰਸੀ ਜਿਹੜੇ ਬਕਾਇਦਾ ਤੌਰ ਤੇ ਏਸੀ ਗੱਡੀਆਂ 'ਚ ਰਹਿੰਦੇ ਨੇ, ਏਸੀ ਕਮਰੇ 'ਚ ਰਹਿੰਦੇ, ਬਹਿ ਸਕਦੇ? ਕਦੀ ਨਹੀਂ ਬਹਿ ਸਕਦੇ। ਇਹਨਾਂ ਕੋਲ ਮੰਗ ਪੱਤਰ ਅਸੀਂ ਕਿਉਂ ਲਈਏ? ਇਹਨਾਂ ਤੇ ਬੇੜਾ ਗਰਕ ਕੀਤਾ ਦੇਸ਼ ਦਾ। ਇਹੀ ਹਾਲ ਅੱਜ ਅਕਾਲੀਆਂ ਦਾ ਵਾ। ਅਕਾਲੀ ਵੀ ਉਹ ਨਹੀਂ ਰਹੇ ਹੁਣ, ਉਹ ਵੀ ਹੁਣ ਏਸੀ ਗੱਡੀਆਂ ਤੇ ਏਸੀ ਕਮਰਿਆਂ 'ਚ ਰਹਿਣ ਗਿੱਝ ਗਏ ਨੇ, ਉਹ ਵੀ ਹੁਣ ਕੋਈ ਮੋਰਚਾ ਲਾਉਣ ਜੋਗੇ ਨਹੀਂ ਰਹਿ ਗਏ।
ਇਸ ਕਰਕੇ ਮੋਰਚੇ ਮਾਰਚੇ ਦੀ ਗੱਲ ਗਲਤ ਹੈ। ਜਿਹੜੀ ਗੱਲ ਤੁਸੀਂ ਕੀਤੀ ਹੈ 1639 ਕਰੋੜ ਦੀ, 38 ਕਰੋੜ ਦੀ, ਉਹ ਵਾਕਿਆ 2020 ਅਕਤੂਬਰ ਤੋਂ ਲੈ ਕੇ ਤੇ 2000 ਨਵੰਬਰ 24 ਤੱਕ ਉਹਨਾਂ ਨੇ ਚਿੱਠੀ ਭੇਜੀ ਹੈ ਵੀ ਇਹ 49 ਮਹੀਨੇ ਬਣਦੇ ਨੇ, ਇਹ ਦੱਸੋ ਵੀ ਪੈਸੇ ਕਦੋਂ ਤੁਸੀਂ ਪੇ ਕਰਨੇ। ਕਿਉਂ ਪੇ ਕਰੇਗੀ ਸਰਕਾਰ? ਕੀ ਉਸ ਧਰਨੇ ਦੇ ਵਿੱਚ ਸਿਰਫ ਪੰਜਾਬ ਦੇ ਕਿਸਾਨ ਸ਼ਾਮਲ ਸੀਗੇ? ਨਹੀਂ, ਉਹ ਜਿਹੜਾ ਦਿੱਲੀ ਧਰਨਾ ਲੱਗਾ ਸੀ ਉਹ ਦੇਸ਼ ਭਰ ਤੋਂ ਕਿਸਾਨ ਆਏ ਸੀ। ਹਰਿਆਣੇ ਦੇ ਵੀ ਕਿਸਾਨ ਸੀ, ਯੂਪੀ ਦੇ ਵੀ ਕਿਸਾਨ ਸੀ, ਰਾਜਸਥਾਨ ਦੇ ਵੀ ਕਿਸਾਨ, ਕਿੱਥੇ ਕਿਹੜੀ ਕੰਟਰੀ ਦੇ ਕਿਹੜੇ ਸਟੇਟ ਦੇ ਕਿਸਾਨ ਨਹੀਂ ਸੀ ਉੱਥੇ ਹੈਗੇ?
ਬਿਲਕੁਲ ਠੀਕ ਹੈ।
ਤੇ ਫਿਰ ਕਿਉਂ ਪੰਜਾਬ ਸਰਕਾਰ ਅਦਾ ਕਰੇ? ਉਹਨਾਂ ਨੇ ਇੱਕ ਪ੍ਰਪੰਚ ਰਚਿਆ ਵੀ ਇਹਨਾਂ ਨੂੰ ਆਪਾਂ ਚਾਲੂ ਕਿਵੇਂ ਕਰਨਾ, ਬਸ ਇਹਨਾਂ ਦੇ ਉੱਤੇ ਆਪਾਂ ਕੁਛ ਨਾ ਕੁਛ ਠੋਸਣਾ ਕਿਵੇਂ। ਮੈਂ ਤੇ ਇਹ ਗੱਲ ਕਰੂੰ, ਪੰਜਾਬ ਦਾ 20,000 ਕਰੋੜ ਰੁਪਏ ਦਾ ਨੁਕਸਾਨ ਹੋਇਆ ਵੀ ਜਿਹੜੀ ਭਾਜਪਾ ਦੀ ਹਰਿਆਣਾ ਸਰਕਾਰ ਨੇ ਜੀਟੀ ਰੋਡ ਬੰਦ ਕੀਤਾ ਸੀ, ਉਹਦਾ ਮੁਆਵਜ਼ਾ ਦੇ ਦੇਣ, 20,000 ਕਰੋੜ ਰੁਪਏ ਦੇ ਦੇਣ, ਲੈ ਲੈਣ 1638 ਕਰੋੜ ਰੁਪਏ, ਕੋਈ ਗੱਲ ਨਹੀਂ। ਇਸ ਕਰਕੇ ਤੇ ਐਵੇਂ ਆਂਹਦੇ ਹੁੰਦੇ ਨਾ ਵੀ ਕੀ ਕਹਿ ਸਕਦੇ ਆਪਾਂ ਵੀ ਕਿਸੇ ਨੂੰ ਡਰਾਉਣ ਦੀ ਗੱਲ ਆ ਵੀ ਡਰ ਜੂਗਾ ਤੇ ਕੀ ਕਰੂਗਾ, ਅਗਲੇ ਦੇ ਭੰਬਲ ਭੂਸੇ ਪਾਉਣ ਦੀ ਗੱਲ ਆ। ਨਾ ਕਿਸੇ ਪੈਸੇ ਦੇਣੇ ਨਾ ਕਿਸੇ ਲੈਣੇ। ਪਹਿਲੀ ਗੱਲ ਤੇ ਤੁਸੀਂ ਇਹ ਦੱਸੋ, ਦੋਹਰੇ ਦੋਹਰੇ ਤੁਸੀਂ ਵੇਖੋ, ਪਿਛਲੇ ਸਾਲ ਤੋਂ ਲੈ ਕੇ ਤੇ ਮੇਰੇ ਖਿਆਲ 13 ਕੁ ਮਹੀਨਿਆਂ ਦੇ ਵਿੱਚ 68 ਲੱਖ ਕਰੋੜ ਰੁਪਈਆ ਇਹਨਾਂ ਨੇ ਬਕਾਇਦਾ ਤੌਰ ਤੇ ਪੂਰੇ ਭਾਰਤ 'ਚ ਟੋਲ ਤੋਂ ਉਗਰਾਇਆ ਵਾ। 68 ਲੱਖ ਕਰੋੜ ਥੋੜਾ ਵਾ ਕਿਤੇ, ਤੇ ਸਹੂਲਤਾਂ ਕਿਹੜੀ ਦਿੱਤੀਆਂ ਨੇ? ਜਾਂ ਤਾਂ ਸਹੂਲਤਾਂ ਦਿੱਤੀਆਂ ਹੁਣ ਵੱਖਰੀ ਗੱਲ ਆ। ਫਿਰ ਇਹ ਵੀ ਦੱਸ ਦਿਓ ਤੁਸੀਂ, ਇਹ ਵੀ ਦੱਸ ਦੇਣੇ ਬਕਾਇਦਾ ਤੌਰ ਤੇ ਵੀ ਜੇ ਇੰਨੇ ਪੈਸੇ ਲੈਣ ਦੇ ਬਾਵਜੂਦ ਵੀ ਇਹਦੇ ਵਿੱਚ ਜਿਹੜਾ ਅਸੀਂ ਪਿਛਲੀ ਵਾਰੀ ਪਿਛਲੇ ਸਾਲ 191 ਕਰੋੜ ਸੀ ਤੇ ਐਤਕੀ ਹੈਗਾ ਵਾ 178 ਕਰੋੜ, ਉਹਦਾ ਇਹ ਦੱਸ ਦੇਣ ਉਹਦੇ ਵਿੱਚ ਬਕਾਇਦਾ ਤੌਰ ਤੇ ਵੀ ਉਹ ਵਧਿਆ ਕਿਉਂ। 97 ਟੋਲ ਪਲਾਜ਼ੇ ਹੋਰ ਲਗਾ ਦਿੱਤੇ ਗਏ ਨੇ ਪੂਰੇ ਦੇਸ਼ ਦੇ ਵਿੱਚ ਘਟਾਉਣ ਦੀ ਬਜਾਏ। ਜਦੋਂ ਤੁਸੀਂ ਰੋਡ ਟੈਕਸ ਲੈਂਦੇ ਹੋ, ਜਦੋਂ ਆਰਸੀ ਬਣਦੀ ਹੈ, ਫਿਰ ਟੋਲ ਟੈਕਸ ਕਿਉਂ? ਇਹ ਟੈਕਨੀਕਲ ਪੁਆਇੰਟ ਹੈ, ਬੰਦਾ ਕੋਰਟ ਜਾ ਸਕਦਾ ਕੋਈ ਨਾ ਕੋਈ। ਰੋਡ ਟੈਕਸ ਨੇ ਵੀ ਤੁਹਾਨੂੰ ਰੋਡ ਦੀ ਸਹੂਲਤ ਅਸੀਂ ਦਿਆਂਗੇ, ਫਿਰ ਟੋਲ ਟੈਕਸ ਕਿਉਂ? ਪਹਿਲਾਂ ਰੋਡ ਟੈਕਸ ਲੈ ਲਿਆ, ਮੁੜ ਕੇ ਟੋਲ ਟੈਕਸ ਲੈ ਲਿਆ, ਹੁਣ ਪਤਾ ਨਹੀਂ ਕਿਹੜੇ ਰੋਡ ਟੈਕਸ ਲਾਉਣੇ। ਇਸ ਕਰਕੇ ਇਹ ਪੈਸੇ ਬਿਲਕੁਲ ਨਹੀਂ ਦੇਣੇ ਚਾਹੀਦੇ, ਸਗੋਂ ਇਹਨਾਂ ਦੇ ਮਾਨ ਲਿਖ ਕੇ ਠੁੱਕਣਾ ਚਾਹੀਦਾ ਕੇਂਦਰ ਵਾਲਿਆਂ ਦੇ ਉੱਤੇ, ਚਿੱਠੀ ਲਿਖਣ ਵਾਲਿਆਂ ਦੇ ਉੱਤੇ ਵੀ ਸਰ ਚਿੱਠੀ ਲਿਖੀ ਕਿਉਂ ਤੁਸੀਂ?
ਜੀ
ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਜਿਹੜੀ ਟਿੱਪਣੀ ਕਰਦੇ ਹੋ, ਸਾਡੇ ਦਰਸ਼ਕ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ।